ਅੱਜ ਬੱਚਿਆਂ ਲਈ ਨਾਸ਼ਤੇ ਵਿੱਚ ਬਣ ਰਹੇ ਨੇ ਗੋਭੀ ਵਾਲੇ ਪਕੌੜੇ, ਤੁਸੀਂ ਚੈੱਕ ਕਰ ਸਕਦੇ ਹੋ। ਇੱਧਰ ਮੈਂ ਹਾਫ ਫਰਾਈ ਕਰਕੇ ਕੱਢ ਲਏ ਸੀ ਤੇ ਇੱਧਰ ਹੁਣ ਕੱਟ ਲਏ ਆ, ਫਿਰ ਇਹਨਾਂ ਨੂੰ ਫਰਾਈ ਕਰਾਂਗੇ ਤੇ ਉੱਪਰ ਪਾਵਾਂਗੇ ਚਾਟ ਮਸਾਲਾ। ਤੇ ਇੱਧਰ ਸੋਹਮ ਵਾਸਤੇ ਬਣਨਗੇ ਫਰਾਈਜ਼, ਆਲੂ ਕੱਟ ਕੇ ਰੱਖੇ ਪਏ ਆ ਮੇਰੇ। ਬੱਚੇ ਹਜੇ ਪਏ ਆ, ਜੋਵੀ ਉੱਠ ਖੜਿਆ, ਜੋਵੀ ਨੂੰ ਮੈਂ ਚਾਹ ਪਿਆਤੀ ਸੀ। ਆ ਬੇਸਣ ਘੋਲਿਆ ਹੋਇਆ ਮੈਂ ਪਰਾਤ ਦੇ ਵਿੱਚ। ਤੇ ਟਾਈਮ ਵੱਜ ਗਏ ਨੇ ਮਾਰਨਿੰਗ ਦੇ 7 ਤੇ ਇੱਧਰ ਆਪਣੀ ਚਾਹ ਪਈ ਆ। ਇਹ ਨਾ ਮੈਂ ਥੋੜ੍ਹੇ ਜਿਹੇ ਵੱਡੇ ਸੀਗੇ ਗੋਭੀ, ਤਾਂ ਕਰਕੇ ਨਾ ਪਹਿਲਾਂ ਕੱਢ ਲਏ ਵਿੱਚੋਂ ਤੇ ਹੁਣ ਇਹਨਾਂ ਨੂੰ ਕੱਟ ਕੇ ਆਪਾਂ ਫਰਾਈ ਕਰਾਂਗੇ। ਪਹਿਲਾਂ ਆਪਾਂ ਚੰਗੀ ਤਰ੍ਹਾਂ ਤੇਲ ਸਾਫ਼ ਕਰ ਲਾਂਗੇ, ਤੇਲ ਕਿਉਂਕਿ ਖਰਾਬ ਹੋ ਗਿਆ ਸਾਰਾ, ਇਹਨੂੰ ਚੰਗੀ ਤਰ੍ਹਾਂ ਪੁਣ ਲਾਂਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਵਧੀਆ ਹਾਂ। ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ। ਅੱਜ ਦਾ ਬਲੌਗ ਸ਼ੁਰੂ ਹੋਣ ਲੱਗਿਆ ਜੀ ਮਾਰਨਿੰਗ ਤੋਂ ਤੇ ਮਾਰਨਿੰਗ ਦੇ ਵੱਜ ਗਏ ਨੇ 8:30 ਤੇ ਜੋਵੀ ਚਲਿਆ ਗਿਆ ਸਕੂਲ। ਛੋਟਾ ਲੱਡੂ ਰੈਡੀ ਆ ਜਾਣ ਵਾਸਤੇ ਤੇ ਸੱਸ ਨੂੰਹਾਂ ਲੱਗੀਆਂ ਨੇ ਗੋਭੀ ਵਾਲੇ ਪਕੌੜਿਆਂ ਦਾ ਬ੍ਰੇਕਫਾਸਟ ਕਰਨ। ਹੈ ਅੱਜ ਤਾਂ ਚੜ੍ਹਾਈ ਆ, ਚੈੱਕ ਕਰ ਸਕਦੇ ਹੋ ਗੋਭੀ ਵਾਲੇ ਪਕੌੜੇ ਤੇ ਨਾਲ ਚਾਹ। ਦੇਖੋ, ਇਹ ਮੇਰੀ ਪਲੇਟ ਆ, ਇੱਧਰ ਮੰਮੀ ਨੂੰ ਚੈੱਕ ਕਰੋ। ਮੰਮੀ, ਅੱਜ ਬਣੇ ਬਹੁਤ ਟੇਸਟੀ ਨੇ, ਉੱਤੇ ਚਾਟ ਮਸਾਲਾ ਪਾਇਆ, ਕੱਟ ਕੇ ਬਣਾਏ ਨੇ। ਪਹਿਲਾਂ ਮੈਂ ਪੂਰੇ ਸਾਬਤੇ ਫਰਾਈ ਕੀਤੇ ਨੇ। ਲੱਡੂ ਖਾ ਕੇ ਹਟਿਆ ਪੌਪਕੌਰਨ। ਹਾਂ, ਮੇਰਾ ਲੱਡੂ ਅੱਜ ਸਕੂਲੇ ਕੀ ਲੈ ਕੇ ਜਾਊਗਾ? ਮੰਮਾ ਦੀ ਜਾਨ ਨਹਾਈ ਨਹਾਈ ਕਰਕੇ, ਬੁਰਸ਼ ਕਰਕੇ ਰੈਡੀ ਹੋ ਗਈ। ਮੰਮਾ ਦੀ ਜਾਨ ਦਾ ਲੰਚ ਬਾਕਸ ਦਿਖਾਵਾਂ ਤੁਹਾਨੂੰ? ਆਹ ਦੇਖੋ, ਸ਼ੋਮੀ ਪੌਪਕੌਰਨ ਲੈ ਕੇ ਜਾਊਗਾ। ਓਏ ਓਏ ਓਏ, ਭੁੱਖੀ। ਤੇ ਇੱਧਰ ਸ਼ੋਮੂ ਲੈ ਕੇ ਜਾਊਗਾ ਫਰਾਈਜ਼, ਹੈ ਨਾ ਸ਼ੋਮੀ? ਮੰਮਾ ਨੇ ਵਧੀਆ ਖਾਣਾ ਬਣਾਇਆ ਅੱਜ। ਅੱਜ ਨਾ ਬੱਚਿਆਂ ਨੇ ਸਕੂਲ ਜਾਣਾ ਸੀ, ਮੈਨੂੰ ਲੱਗਦਾ ਇਹਨਾਂ ਨੂੰ ਹੁਣ ਦੋ ਤਿੰਨ ਛੁੱਟੀਆਂ ਹੋਣਗੀਆਂ। ਅੱਜ ਇਹ ਕਹਿੰਦੇ ਵੀ ਅਸੀਂ ਅੱਜ ਦਾ ਦਿਨ ਸਕੂਲ ਜਾਣਾ, ਵੀ ਦੋ ਤਿੰਨ ਫਿਰ ਛੁੱਟੀਆਂ ਨੇ। ਕਹਿੰਦੇ ਮੰਮਾ ਅੱਜ ਸਾਨੂੰ ਸਾਡੀ ਪਸੰਦ ਦਾ ਖਾਣਾ ਪਾ ਦਿਓ, ਨਹੀਂ ਤਾਂ ਡੇਲੀ ਰੋਟੀ ਸਬਜ਼ੀ ਲੈ ਕੇ ਜਾਂਦੇ ਨੇ, ਕਦੇ ਵੀ ਬੱਚੇ ਇਦਾਂ ਦੀ ਚੀਜ਼ ਕੋਈ ਨਹੀਂ ਲੈ ਕੇ ਜਾਂਦੇ। ਤੇ ਅੱਜ ਇਹ ਕਹਿੰਦੇ ਸਾਨੂੰ ਅੱਜ ਦਾ ਦਿਨ ਦੇ ਦਿਓ ਇਹ ਖਾਣਾ, ਜੋਵੀ ਦੀ ਫਰਮਾਇਸ਼ ਸੀਗੀ। ਤੇ ਸ਼ੋਮੂ ਕਹਿੰਦਾ ਮੈਂ ਵੀ ਲੈ ਕੇ ਜਾਣਾ। ਫਿਰ ਦੇਖੋ ਹੁਣ ਇਹਨਾਂ ਨੂੰ ਮੈਨੂੰ ਲੱਗਦਾ ਦੋ ਤਿੰਨ ਛੁੱਟੀਆਂ ਹੋਣਗੀਆਂ ਨਾ ਮੰਮੀ, ਫੰਕਸ਼ਨ ਆ ਨਾ ਸਕੂਲ 'ਚ, ਫੰਕਸ਼ਨ ਆ, ਉਹਦੇ ਕਰਕੇ ਛੁੱਟੀਆਂ ਹੋਣਗੀਆਂ। ਫਿਰ ਇਹ ਫ੍ਰੀ ਨੇ, ਆਪਣੇ ਦੋਨੇ ਬੱਚੇ ਫੰਕਸ਼ਨ 'ਚ ਨਹੀਂ ਲੱਗੇ, ਤਾਂ ਕਰਕੇ ਫਿਰ ਅੱਜ ਇਹ ਵਾਲਾ ਖਾਣਾ ਲੈ ਕੇ ਜਾ ਰਹੇ ਨੇ। ਚਲੋ ਜੀ, ਹੁਣ ਆਪਾਂ ਪੀ ਲਈਏ ਚਾਹ ਤੇ ਬਾਕੀ ਕਰਦੇ ਹਾਂ ਜੀ ਆਪਾਂ ਅੱਜ ਦਾ ਬਲੌਗ ਸ਼ੁਰੂ। ਜੋ ਵੀ ਅੱਜ ਦੀ ਰੂਟੀਨ ਹੋਊਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਬਣੇ ਰਹੋ ਬਲੌਗ ਦੇ ਨਾਲ। ਸ਼ੋਮੂ ਟੀਵੀ ਦੇਖਦਾ ਬੈਠਾ।
ਚਲੋ ਲੱਡੂ, ਕੋਟ ਪਾਓ, ਟਾਈਮ ਹੋਣ ਵਾਲਾ। ਰੋਟੀ ਖਾ ਲਓ ਗਾਈਜ਼। ਰਾਤ ਵਾਲੀ ਸਬਜ਼ੀ ਆਲੂ ਗਾਜਰਾਂ ਦੀ ਤੇ ਰੋਟੀਆਂ ਵੀ ਰਾਤ ਵਾਲੀਆਂ ਨੇ। ਰਾਤ ਅਸੀਂ ਰੋਟੀ ਵੱਧ ਬਣਾ ਲਈ ਸੀ, ਹੁਣ ਗਰਮ ਕਰਕੇ ਉਹੀ ਖਾਣ ਲੱਗੇ ਆਂ। ਸਵਾਦ ਲੱਗਦੀ ਹੈ ਨਾ?
ਮੱਕੀ ਦੀ ਰੋਟੀ ਤਾਂ ਵਧੀਆ ਲੱਗਦੀ ਹੈ।
ਕਿੰਨੀ ਘੈਂਟ ਲੱਗਦੀ ਹੈ। ਗਰਮ ਕਰਕੇ ਤੇ ਘਿਓ ਲਾ ਕੇ ਚੋਪੜ ਲਈਆਂ ਰੋਟੀਆਂ, ਹੁਣ ਖਾਣ ਲੱਗੇ ਆਂ। ਟਾਈਮ ਪਤਾ ਕਿੰਨੇ ਵੱਜ ਗਏ?
12:45।
12:45 ਹੋ ਗਿਆ। ਅੱਜ ਸਾਡਾ ਰੋਟੀ ਦਾ ਇਹ ਟਾਈਮ ਆ, ਸਵੇਰ ਦੀ ਤਾਂ ਅੱਜ ਅਸੀਂ ਖਾਧੇ ਨੇ, ਪਕੌੜੇ ਖਾਧੇ ਨੇ ਅੱਜ ਗੋਭੀ ਵਾਲੇ।
ਸਵੇਰੇ ਆਪਾਂ ਬ੍ਰੇਕਫਾਸਟ ਕਰ ਲਿਆ। ਹਾਂ, ਤਾਂ ਲੇਟ ਖਾਧੇ।
ਤਾਂ ਕਰਕੇ ਭੁੱਖ ਨਹੀਂ ਲੱਗੀ। ਅੱਜ ਗੋਭੀ ਵਾਲੇ ਪਕੌੜੇ ਅੰਦਰ ਗਏ ਹੋਏ ਨੇ ਚਾਹ ਨਾਲ। ਲਓ ਜੀ, ਹੁਣ ਆਪਾਂ ਖਾ ਲਈਏ ਰੋਟੀ। ਤੇ ਪਹਿਲਾਂ ਅਸੀਂ ਚਲੇ ਗਏ ਸੀਗੇ ਘਲਾੜ ਤੇ ਸ਼ੱਕਰ ਲੈ ਕੇ ਆਇਆ ਤੇ ਇੱਕ ਚੀਜ਼ ਹੋਰ ਲੈ ਕੇ ਆਇਆ, ਉਹ ਵੀ ਮੈਂ ਤੁਹਾਨੂੰ ਦਿਖਾਉਂਗੀ। ਰੋਟੀ ਖਾ ਲਈਏ ਤੇ ਤੁਸੀਂ ਬਣੇ ਰਹੋ ਬਲੌਗ ਦੇ ਨਾਲ। ਲਓ ਜੀ, ਦੁਪਹਿਰ ਦਾ ਹੋ ਗਿਆ ਟਾਈਮ ਤੇ ਆਪਾਂ ਨੇ ਬਣਾ ਲਈ ਚਾਹ। 3:15 ਹੋ ਗਏ, ਬੱਚਿਆਂ ਨੇ ਜਾਣਾ ਟਿਊਸ਼ਨ ਤੇ। ਤੇ ਇੱਧਰ ਸੋਹਮ ਦੀ ਚਾਹ ਮੈਂ ਦੁੱਧ ਵਾਲੇ ਪਤੀਲੇ 'ਚ ਹੀ ਪਾਤੀ, ਠੰਡੀ ਹੋਣੀ। ਤੇ ਇੱਧਰ ਮੈਂ ਪਾ ਲਈ ਆਪਦੀ ਚਾਹ। ਜਿਹਨੇ ਜਿਹਨੇ ਚਾਹ ਪੀਣੀ ਆ ਵੀ ਉਹ ਆ ਜਾਓ, ਠੀਕ ਆ। ਤੇ ਹੁਣ ਥੋੜੇ ਜਿਹੇ ਭਾਂਡੇ ਮਾਂਜ ਕੇ ਹਟੀ ਆਂ, ਹਜੇ ਬੱਚਿਆਂ ਦੇ ਲੰਚ ਬਾਕਸ ਮਾਂਜਣੇ ਆ ਕਿਉਂਕਿ ਜੋ ਵੀ ਹਜੇ ਆਇਆ ਨਹੀਂ ਸਕੂਲੋਂ। ਇੱਧਰ ਦੇਖੋ, ਮੈਂ ਘਲਾੜੀ ਦੀ ਸ਼ੱਕਰ ਲੈ ਕੇ ਆਈ, ਇਹਦਾ ਕਲਰ ਚੈੱਕ ਕਰੋ ਤੁਸੀਂ ਕਿੱਦਾਂ ਦਾ। ਤੁਹਾਨੂੰ ਮੈਂ ਨੇੜੇ ਤੋਂ ਦਿਖਾਉਣੀ ਆ, ਦੇਖੋ। ਇਹ ਘਲਾੜੀ ਦੀ ਸ਼ੱਕਰ ਆ, ਬਿਨਾਂ ਕੈਮੀਕਲ ਤੋਂ ਆ, ਠੀਕ ਹੈ ਜੀ। ਇਹ ਲੈ ਕੇ ਆਈ ਸੀ ਇੱਕ, ਮੈਂ ਤੁਹਾਨੂੰ ਦੱਸਿਆ ਸੀ ਵੀ ਮੈਂ ਇੱਕ ਚੀਜ਼ ਹੋਰ ਲੈ ਕੇ ਆਈ, ਉਹ ਮੈਂ ਬਈ ਖਾ ਵੀ ਲਈ ਕਿਉਂਕਿ ਮੈਂ ਤੁਰਿਆ ਨਹੀਂ ਗਿਆ। ਮੇਰਾ ਦਿਲ ਕੀਤਾ ਕਿ ਮੈਂ ਜਲਦੀ ਜਲਦੀ ਖਾ ਕੇ ਇਹਨੂੰ ਚੈੱਕ ਕਰਾਂ ਵੀ ਇਹ ਬਣੇ ਕਿੱਦਾਂ ਦੇ ਹੋਏ ਨੇ। ਇੱਕ ਮੈਂ ਲੈ ਕੇ ਆਈ ਆ ਤਿਲਾਂ ਵਾਲੇ ਲੱਡੂ, ਚੈੱਕ ਕਰੋ ਤੁਸੀਂ, ਤਿਲ ਲੱਗੇ ਹੋਏ ਨੇ ਨਾ ਇਹਨਾਂ ਨੂੰ, ਸਾਰੇ ਤਿਲ ਵਾਲੇ ਲੱਡੂ ਨੇ ਇਹ। ਗੁੜ ਵਾਲੇ ਨੇ, ਤਿਲ ਵਾਲੇ ਲੱਡੂ ਨੇ, ਬਹੁਤ ਟੇਸਟੀ ਨੇ। ਮੈਂ ਇੱਕ ਖਾ ਲਿਆ ਸੀ, ਮੈਂ ਲੈ ਕੇ ਵੀ ਥੋੜੇ ਜਿਹੇ ਆਈ ਸੀ, ਚਾਰ ਪੀਸ ਲੈ ਕੇ ਆਈ ਸੀ। 50 ਰੁਪਏ ਦੇ ਚਾਰ ਪੀਸ ਆਏ ਨੇ ਤੇ ਤਿੰਨ ਪੀਸ ਪਏ ਨੇ, ਜੋਬੀ ਦਾ, ਸੋਹਮ ਦਾ ਤੇ ਮੰਮੀ ਦਾ। ਮੈਂ ਆਪਦਾ ਇੱਕ ਖਾ ਲਿਆ ਸੀ, ਬਹੁਤ ਜ਼ਿਆਦਾ ਟੇਸਟੀ ਆ ਇਹ। ਮੈਂ ਥੋੜੇ ਜਿਹੇ ਚਾਰ ਤਾਂ ਲੈ ਕੇ ਆਈ ਸੀ, ਚਾਰ ਪੀਸ। ਮੈਂ ਕਿਹਾ ਸਾਰੀ ਫੈਮਿਲੀ ਨੂੰ ਚੈੱਕ ਕਰਾ ਕੇ ਦੇਖਾਂਗੇ, ਜੇ ਤਾਂ ਬੱਚਿਆਂ ਨੂੰ ਪਸੰਦ ਹੋਏ ਫਿਰ ਤਾਂ ਆਪਾਂ ਅੱਗੇ ਤੋਂ ਵੱਧ ਲੈ ਆਵਾਂਗੇ, ਜੇ ਨਾ ਪਸੰਦ ਹੋਏ ਫਿਰ ਮੈਂ ਤੇ ਮੰਮੀ ਜਿੰਦਾਬਾਦ, ਅਸੀਂ ਤਾਂ ਖਾ ਹੀ ਲੈਣੇ, ਠੀਕ ਆ। ਕਿਉਂਕਿ ਇਹ ਤਿਲ ਵਾਲੇ ਨੇ, ਉਹ ਵੀ ਮੈਂ ਤਾਂ ਖਾ ਰਹੀ ਹਾਂ ਤੇ ਤੁਹਾਨੂੰ ਪਤਾ ਵੀ ਤਿਲ ਵਧੀਆ ਹੁੰਦੇ ਨੇ ਹਨਾ, ਕੈਲਸ਼ੀਅਮ ਹੁੰਦਾ ਤਿਲਾਂ ਦੇ ਵਿੱਚ, ਜ਼ਰੂਰੀ ਹੁੰਦਾ, ਸਰਦੀਆਂ 'ਚ ਖਾਣੇ ਚਾਹੀਦੇ ਆ ਇਹ। ਤੇ ਇੱਕ ਹੈਗੇ ਸੀ ਅਲਸੀ ਦੀਆਂ ਪਿੰਨੀਆਂ ਉੱਥੇ, ਉਹ ਵੀ ਮੈਂ ਟਰਾਈ ਕਰੂੰਗੀ। ਪਹਿਲਾਂ ਮੈਂ ਆਹ ਟਰਾਈ ਕੀਤੇ ਆ, ਇਹ ਮੈਨੂੰ ਤਾਂ ਪਸੰਦ ਲੱਗੇ ਤੇ ਮੰਮੀ ਨੂੰ ਵੀ ਪਸੰਦ ਆ ਜਾਣਗੇ ਕਿਉਂਕਿ ਮੰਮੀ ਵੀ ਹਰੇਕ ਚੀਜ਼ ਖਾ ਲੈਂਦੇ ਨੇ। ਤੇ ਬਾਕੀ ਹੁੰਦਾ ਹਨਾ ਬੱਚਿਆਂ ਤੇ ਡਿਪੈਂਡ, ਬੱਚਿਆਂ ਨੂੰ ਜੇ ਪਸੰਦ ਹੋਣਗੇ ਤਾਂ ਖਾ ਲੈਣਗੇ ਬੱਚੇ, ਨਹੀਂ ਬੱਚਿਆਂ ਦੀ ਮਰਜ਼ੀ ਹੈ। ਜੋਬੀ ਨੂੰ ਵੀ ਚੈੱਕ ਕਰਾਵਾਂਗੇ ਤੇ ਮੈਂ ਸੋਹਮ ਨੂੰ ਵੀ ਦਿੰਨੀ ਆ। ਤੇ ਸ਼ੱਕਰ ਆਪਾਂ ਡੱਬੇ 'ਚ ਪਾ ਕੇ ਹਜੇ ਰੱਖਤੀ ਕਿਉਂਕਿ ਸ਼ੱਕਰ ਹੋ ਗਈ ਸੀ ਆਪਣੀ ਖਤਮ। ਇਹਨੂੰ ਆਪਾਂ ਹਾਂਜੀ ਬੱਚੇ, ਲੱਡੂ, ਮੈਂ ਤੇਰੇ ਵਾਸਤੇ ਇੱਕ ਚੀਜ਼ੀ ਲੈ ਕੇ ਆਈ ਸੀ, ਦੇਖਦੇ ਆ ਸੋਹਮ ਨੂੰ ਚੈੱਕ ਕਰਾ ਕੇ। ਆਹ ਦੇਖੋ, ਲਿਫਾਫਾ ਖੋਲ ਕੇ ਇਹਨੂੰ ਖਾ ਕੇ ਦੇਖੋ, ਟੇਸਟੀ ਆ।
ਕੀ ਆ?
ਪਿੰਨੀਆਂ ਲੈ ਕੇ ਆਈ ਸੀ ਤਿਲ ਵਾਲੀਆਂ।
ਕੀ ਹੈ?
ਫਿਰ ਮੈਂ ਲਿਆ ਕੇ ਦਿਆ ਕਰੂੰਗੀ ਤੁਹਾਨੂੰ, ਇੱਕ ਖਾ ਕੇ ਦੇਖੋ ਵੀ ਟੇਸਟੀ ਆ। ਮੰਮਾ ਨੇ ਤਾਂ ਖਾ ਲਈ ਸੀ ਇੱਕ। ਇੱਕ ਤੇਰੀ ਹੈ, ਇੱਕ ਵੀਰੇ ਦੀ ਹੈ, ਇੱਕ ਦਾਦੀ ਦੀ ਹੈ। ਇੱਕ ਦੰਦੀ ਵੱਢ ਕੇ ਦੇਖੋ ਖਾ ਕੇ। ਹੁਣ ਤਾਂ ਨਾ ਮੇਰਾ ਸੋਮੂ ਖਾ ਲੈਂਦਾ ਹਰੇਕ ਚੀਜ਼, ਮਿੱਠੀ ਆ।
ਬਾਅਦ ਚ ਖਾਣਾ ਮੈਂ।
ਸੋਮੂ ਨੂੰ ਪਸੰਦ ਨਹੀਂ ਆਈ, ਮੈਂ ਦੇਖ ਲਿਆ ਨਾ। ਸੋਮੂ, ਪਸੰਦ ਨਹੀਂ ਆਈ ਕਿਉਂ? ਮਿੱਠੀ ਆ। ਸੋਮੂ ਵੀ ਮਿੱਠਾ ਖਾਂਦਾ ਨਹੀਂ ਹੈਗਾ ਮੇਰੇ ਵਾਂਗੂ, ਮੈਂ ਵੀ ਮਿੱਠਾ ਘੱਟ ਖਾਂਦੀ ਆ। ਤੇ ਬਾਕੀ ਜੋ ਵੀ ਖਾ ਲੂਗਾ, ਦੇਖਦੇ ਆ ਜੋ ਵੀ ਦੇ ਰਿਐਕਸ਼ਨ ਕੀ ਆਉਂਦੇ ਨੇ। ਮੰਮੀ ਵੀ ਖਾ ਲੂਗੀ।
ਮੰਮੀ, ਉਹ ਖਾਣਾ।
ਕੀ?
ਉਹ।
ਉਹ ਨਹੀਂ ਖਾਣਾ ਹੁਣ।
ਕਿਉਂ?
ਆਹ ਖਾ ਪਿੰਨੀ, ਇਹ ਵਧੀਆ ਹੁੰਦੀ ਆ, ਇਹਦੇ ਨਾਲ ਨੋਜੀ ਨਹੀਂ ਆਉਣੀ ਤੈਨੂੰ। ਇੱਕ ਮੈਂ ਆ ਲਿਆ ਕੇ ਦਿੱਤਾ ਸੀ ਕੱਲ ਇਹਨਾਂ ਨੂੰ।
ਇਹਦੇ ਨਾਲ ਕੁਝ ਨਹੀਂ ਆਉਂਦਾ।
ਮੈਂ ਨਾ ਮੂੰਗਫਲੀ ਲੈ ਕੇ ਆਈ ਸੀ ਤੇ ਮੈਂ ਸੋਹਮ ਨੂੰ ਲਿਆ ਕੇ ਦਿੱਤਾ ਸੀ। ਉਸ ਦਿਨ ਸਾਡੀ ਮਾਸੀ ਲੈ ਕੇ ਆਈ ਸੀ, ਸੋਹਮ ਨੇ ਖਾ ਲਿਆ ਸੀ, ਤਾਂ ਕਰਕੇ ਮੈਂ ਲਿਆਈ ਸੀ। ਮਹਾ ਸ਼ੁਕਰ ਆ ਜੇ ਸੋਹਮ ਨੇ ਕੋਈ ਚੀਜ਼ ਖਾਧੀ, ਨਹੀਂ ਤਾਂ ਸੋਹਮ ਤੁਹਾਨੂੰ ਪਤਾ ਵੀ ਨਿਕੰਮਾ ਹੀ ਆ ਆਪਣਾ। ਚਲੋ ਹੁਣ ਚਾਹ ਪੀ ਲਓ, ਠੰਡੀ ਹੋ ਗਈ ਬੱਚੇ। ਲਓ ਜੀ, ਆਪਣੇ ਬੱਚੇ ਚਲੇ ਗਏ ਨੇ ਟਿਊਸ਼ਨ ਤੇ, ਤੇ ਮੈਂ ਲਿਆਈ ਫਰੂਟ, ਕੇਲੇ ਬੱਚਿਆਂ ਲਈ ਤੇ ਆਪਦੇ ਲਈ ਤੇ ਸਾਰਿਆਂ ਲਈ। ਠੰਡ ਹੋ ਗਈ ਬਾਹਰੇ, ਮੈਂ ਤਾਂ ਅੱਜ ਕੋਟੀ ਤਾਰੀ ਨਹੀਂ ਹੈਗੀ। ਹਾਂ ਮੰਮੀ, ਕੀ ਦੇਖਦੀ ਆ ਫਿਰ?
ਨਹੀਂ, ਉਹ ਦੇਖ।
ਤਾਂ ਬੜਾ ਕੁਝ ਕਰਦੇ ਆ। ਤੇ ਬਾਕੀ ਮੈਂ ਬੱਚੇ ਛੱਡ ਕੇ ਆਈ ਹਾਂ, ਹੁਣ ਭਾਂਡੇ ਮਾਂਜੂਗੀ। ਤੇ ਪਹਿਲਾਂ ਮੈਂ ਤੇ ਮੰਮੀ ਚਾਹ ਪੀ ਲਈ। ਮੈਂ ਕਿਹਾ ਕਿਤੇ 5:15 ਹੋ ਗਏ। ਦੇਖੋ ਖਲਾਰਾ ਕਿੰਨਾ ਸੈਲਫ ਤੇ, ਮੈਂ ਹੁਣ ਸਾਰਾ ਚੱਕਦਾ, ਫਿਰ ਤੁਹਾਨੂੰ ਮਿਲਦੀ ਆ ਬਾਅਦ ਚ। ਵੈਸੇ ਸ਼ੈਂਕ 'ਚ ਤਾਂ ਕੋਈ ਭਾਂਡਾ ਨਹੀਂ, ਇੱਕ ਅੱਧਾ ਹੀ ਆ, ਤੇ ਬਾਕੀ ਸੈਲਫ ਤੇ ਹੀ ਨੇ ਸਾਰੇ। ਹੁਣ ਮੈਂ ਮਾਂਜਦਾ ਸਾਰੇ ਤੇ ਚਾਹ ਪੀ ਲਈਏ, ਤੇ ਤੁਸੀਂ ਬਣੇ ਰਹੋ ਬਲੌਗ ਦੇ ਨਾਲ। ਤੇ ਬੱਚੇ ਕਹਿੰਦੇ ਅੱਜ ਬਾਹਰਲਾ ਖਾਣਾ ਪੀਣਾ। ਮੰਮੀ, ਕੀ ਖਾਣਾ? ਖਾਵਾਂਗੇ ਕਹਿੰਦੇ, ਵੜਿਆ ਲਾਂਗੇ ਆਪਾਂ ਇਹਨਾਂ ਨੂੰ। ਆਪਾਂ ਫਾਟਕਾਂ ਤੋਂ ਪਰੇ ਨਹੀਂ ਜਾਂਦੇ, ਆਪਾਂ ਮਿੱਲ ਗੇਟ ਤੱਕ ਹੀ ਚੱਲਾਂਗੇ।
ਮੈਂ ਨਹੀਂ ਖਾਂਦੀ।
ਚੱਲਾਂਗੇ। ਤੂੰ ਕਿਉਂ, ਤੈਨੂੰ ਡਾਕਟਰ ਨੇ ਬੰਦ ਕੀਤਾ ਹੋਇਆ?
ਯਾਰ ਚੱਲ, ਮੈਂ ਬੁੜੇ ਨੂੰ ਦਵਾਂ ਤੂੰ ਜਾਣਾ।
ਕੀ ਕਹਿਤਾ ਤੈਨੂੰ ਉਹਨੇ?
ਹੈਂ?
ਕੀ ਕਹਿਤਾ ਤੈਨੂੰ?
ਉਹ ਭੈਣ ਦਾ ਕਦਮ 11 ਵਜੇ ਲੈ ਕੇ ਗਿਆ ਤੇ ਪਾਲ ਵੀਰੇ ਨੇ ਦੱਸਿਆ, ਕਹਿੰਦਾ ਭੈਣ ਜੋਦੀਆਂ ਦੇ, ਕਹਿੰਦਾ ਹਾਰੀ ਨੂੰ ਗਿਆ ਤੇ ਬੁੜੀ ਦੇ ਪਾਈ ਕੱਪੜੇ।
ਹਾਂ।
ਭੈਣ ਦਾ ਉਹ ਕੁੰਡੀ ਵਾਲੀ ਕਹਿੰਦਾ ਨਾਲ ਮਲੇਰਕੋਟਲੇ ਗਈ ਆ, ਕਹਿੰਦਾ 11 ਵਜੇ, 11:15, 11 ਜਸਵੀਰ ਨੇ ਦੇਖਿਆ ਤਾਂ ਤੇਲ ਪਵਾ ਕੇ ਬਾਈਪਾਸ ਤੋਂ ਚੱਕਿਆ ਇਹਨਾਂ ਨੂੰ।
ਫਿਰ ਹੁਣ ਹੱਲ ਕੀ ਆ?
ਆਵਾਂ, ਜੇ ਮੈਂ ਆਪਦੀ ਦੀ ਆਈ ਆ, ਤੈਨੂੰ ਮਿੰਟ 'ਚ ਹੀ ਉਹ ਕਰ ਦਵਾਂ। ਹਾਂ ਹਾਂ, ਮੈਂ ਤਾਂ ਬਲੌਕਾਂ 'ਚ ਐਂ ਨਾ ਕੱਢੂ, ਚਾਹੇ ਤੂੰ ਜਿੱਥੋਂ ਮਰਜ਼ੀ। ਹਾਂ, ਤੂੰ ਤਾਂ ਆਹੋ ਤਾਂ ਜ਼ਿੰਦਗੀ 'ਚ ਬਣਾਇਆ ਕੀ ਆ? ਜਨਾਨੀਆਂ ਨਾਲ ਹੀ ਕੱਟਿਆ ਨਾ, ਤਾਂ ਜਨਾਨੀਆਂ ਨਾਲ ਹੀ ਕੱਟਿਆ ਹੋਣਾ। ਤੂੰ ਆਪ ਸੱਚਾ, ਤੇਰੀਆਂ ਤੂੰ ਅਸੀਂ ਦਿਨੇ ਤੇਰੇ ਮਾਂ ਭੈਣ ਨਹੀਂ ਦੀਂਹਦੇ। ਤੂੰ ਭੈਣਾਂ ਨੂੰ ਨਹੀਂ ਕਹਿੰਦਾ, ਮਾਵਾਂ ਨੂੰ ਨਹੀਂ ਕਹਿੰਦਾ, ਜਿਨ੍ਹਾਂ ਨੇ ਚਾਰ ਚਾਰ ਵਾਰੀ ਰੱਖੇ ਨੇ। ਹਾਂ, ਤੈਨੂੰ ਤਾਂ ਰੱਖਣ ਦਊਂ ਮੈਂ ਸਮਾਰ ਕੇ ਆਊਂ, ਇੱਥੇ ਵੀ ਕੱਢੂ ਫਿਰ ਤੇਰਾ ਜਲੂਸ ਆ ਜੂ। ਲਗਾ ਦਾ ਤੂੰ ਅੰਦਰ, ਅੰਦਰ ਤਾਂ ਤੇਰਾ ਪਿਓ ਵੀ ਆਉਣ ਦਊ।
ਹਾਂ, ਹਿੰਮਤ ਆ, ਤੂੰ ਜਨਾਨੀਆਂ ਨੂੰ, ਬਗਾਨੀਆਂ ਨੂੰ ਲੈ ਕੇ ਤੇਰੀ ਹਿੰਮਤ ਪੈਂਦੀ ਆ।
ਮੰਮੀ, ਇਹਦਾ ਫੋਨ ਕੱਟ, ਇਹਨੂੰ ਦਫਾ ਕਰ ਗੰਦ ਨੂੰ।
ਆ ਫਿਰ ਕੋਈ ਨਾ, ਜਿੱਦਣ ਤੂੰ ਤਲਾਕ ਦੇਵੇਂਗਾ ਉਦਣ ਕਹੂੰ ਮੈਂ ਨਾ ਵੀ ਮੇਰਾ ਇਹ ਮਰ ਗਿਆ। ਹਾਂ, ਤਲਾਕ ਤੂੰ ਖਤਮ, ਤੂੰ ਲਿਆ, ਤੂੰ ਰੱਖ। ਮਗਾ ਤੂੰ ਸੁਪਰੀਮੋ, ਤੇਰੇ ਗੂੰ ਖਾਣ ਨੂੰ ਤੇਰੇ ਕੋਲ ਪੈਸੇ ਨਹੀਂ ਹੈ। 500 ਰੁਪਈਆ ਉਦਣ ਆਉਂਦਾ ਤੂੰ ਬੱਬੂ ਤੋਂ ਮੰਗਿਆ, ਫਿਰ ਕਾਕੇ ਤੋਂ ਮੰਗ। ਗੱਲ ਸੁਣ, ਕਾਕੇ ਤੂੰ 500 ਰੁਪਈਆ ਧੂਰੀ ਜਾ। ਕੋਈ ਨਾ, ਕੋਈ ਨਾ, ਅੱਡ ਰਹਿਣ ਦੇ। ਤੂੰ ਪੈਸੇ ਤਾਂ ਧੂਰੀ ਮੰਗਣ ਆਉਣਾ ਹੈ। ਹੁਣ ਬੱਬੂ ਵੀ ਵਿਚਾਰੀ ਕੀ ਕਰੇ? ਪੈਸੇ ਤਾਂ ਕਾਕੇ ਤੋਂ ਮੰਗ ਕੇ ਲੈ ਕੇ ਗਿਆ, ਤੂੰ ਮੰਗਦਾ ਸੀ ਉਧਰ 500 ਰੁਪਈਆ, ਫਿਰ ਬਿੰਦਰ ਦਾ ਤੂੰ ਮਸਾ ਦਿੱਤਾ, ਜੇ ਕੁਲਚੇ ਵਾਲੇ ਦਾ ਤਾਂ ਦਿੱਤਾ ਨਹੀਂ 100 ਰੁਪਈਆ।
ਮਰ ਜਾ ਕੁਛ ਖਾ ਕੇ ਗਏ।
ਆ ਸਾਹਮਣੇ ਆ ਥਾਣੇ ਤੇਰੇ ਜੁੱਤੀਆਂ ਮਾਰਦੇ ਨੇ ਤੇਰੇ ਮੂੰਹ ਤੇ ਵੀ ਇਹੋ ਜਿਹਾ ਗੰਦਾ ਬੰਦਾ। ਉਹ ਸੱਟ ਮੈਨੂੰ ਕਹੇ, ਬਿੰਦਰ ਨੇ ਕਹਿੰਦਾ ਮੇਰਾ ਦੇਤਾ 400 ਰੁਪਈਆ, ਕੁਲਚੇ ਵਾਲਾ ਕਹਿੰਦਾ ਮੇਰਾ 100 ਰੁਪਈਆ ਰਹਿੰਦਾ। ਠੀਕ ਹੈ? ਤੈਨੂੰ ਮੇਰੀ ਗੱਲ ਸੁਣ ਲੈ, ਤੂੰ ਬੰਦਿਆਂ ਨੂੰ ਇਕੱਠਾ ਕਰ, ਕਰਕੇ ਮੇਰੇ ਨਾਲ ਫੈਸਲਾ ਕਰ ਜਿਹੜਾ ਕਰਦਾ, ਨਹੀਂ ਆਏ ਨਹੀਂ ਮੈਂ ਫਿਰਨ ਦੇਣਾ। ਹਾਂ, ਜਨਾਨੀਆਂ ਨੂੰ ਸ਼ਰੇਆਮ ਤੂੰ ਲਈ ਫਿਰਦਾ, ਮੈਂ ਦਿੰਨੀ ਆ ਦਰਖਾਸਤ ਕੱਲ ਨੂੰ। ਹਾਂ, ਦੇ ਦੇ। ਫਿਰ ਤੂੰ ਮੇਰੇ ਕੋਲ ਗੂੰ ਖਾਣ ਨੂੰ ਫੋਨ। ਨਹੀਂ, ਨਹੀਂ, ਹੁਣ ਤੂੰ ਬੋਲਦਾ, ਸਵੇਰ ਨੂੰ ਤੇਰੇ ਚ ਦੰਦਲ ਪਈ ਜਾਂਦੀ ਆ ਤੇਰੇ ਚ ਸਵੇਰੇ।
ਇਹਨੂੰ ਕਹੇ ਜਦ ਤੱਕ ਸਾਡੇ ਨਾਲ ਲੱਗਾ ਤੇ ਅੱਗੇ ਨਹੀਂ ਫੋਨ ਕਿਉਂ ਕਰਦਾ?
ਨਹੀਂ, ਫਿਰ ਤੂੰ ਮੈਨੂੰ ਫੋਨ ਕਿਉਂ ਕਰਦਾ ਹੈ? ਤੂੰ ਮੈਨੂੰ ਫੋਨ ਕਾਹਦੇ ਲਈ ਕਰਦਾ ਫਿਰ? ਨਹੀਂ, ਮੌਜ ਤੂੰ ਲੈ ਹੁਣ। ਤੂੰ, ਮੈਂ ਬਾਅਦ ਬਲੌਕਾਂ ਚ ਆਈ ਤੇਰਾ ਜਲੂਸ ਕੱਢੂ ਫੋਟੋ ਲਾ ਕੇ ਵੀ ਆਹ ਬੰਦਾ ਇੰਨੇ ਕਾਰਨਾਮੇ। ਅੱਜ ਕੱਲ 60 ਸਾਲ ਦੀ ਜਨਾਨੀ।
ਲਓ ਜੀ ਗਾਇਜ਼, ਮੈਂ ਚੱਲੀ ਆ ਬੱਚਿਆਂ ਨੂੰ ਲੈਣ ਤੇ ਨਾਲ ਮੇਰੀ ਚੱਲੀ ਆ ਮੰਮੀ। ਲਾਈਟ ਲਾ ਦਈਏ ਬਾਹਰਲੀ, ਗਲੀ ਵਾਲੀ ਵੀ ਲਾਤੀ ਤੇ ਮੰਮੀ ਨਾਲ ਚੱਲੀ ਆ। ਅੱਜ ਬੱਚਿਆਂ ਨੂੰ ਕੁਛ ਖਵਾਉਣਾ ਆਪਾਂ ਬਾਹਰਲਾ। ਤੇ ਮੇਰਾ ਤਾਂ ਨਾ ਸਿਰ ਦਰਦ ਹੋਣ ਲੱਗ ਗਿਆ ਇੰਨਾ ਕੁ ਬੋਲ ਕੇ। ਮੰਮੀ ਨੇ ਇਹੋ ਜਿਹਾ ਫੋਨ ਚੱਕਿਆ ਉਹਦਾ, ਗੰਦੇ ਇਨਸਾਨ ਦਾ, ਸਿਰ ਦੁਖਣ ਲੱਗ ਗਿਆ। ਇੰਨਾ ਗੰਦ ਬੋਲਦਾ ਨਾ ਬਹੁਤ ਜ਼ਿਆਦਾ। ਕੋਈ ਨਾ, ਹੁਣ ਇਹਦੀ ਤਾਂ ਹੱਲ ਹੋਇਆ ਹੀ। ਲੈ, ਮੈਂ ਤੁਹਾਨੂੰ YouTube ਤੇ ਵੀ ਮੈਂ ਸਾਰਿਆਂ ਨੂੰ ਬੇਨਤੀ ਕਰਦੀ ਹਾਂ, ਪਲੀਜ਼ ਜੇ ਵੀ ਮੇਰੀ ਇਹ ਵੀਡੀਓ ਆ ਨਾ, ਇਹ ਨਿਹੰਗ ਸਿੰਘ ਵੀਰਾਂ ਕੋਲੇ ਪਹੁੰਚਾਈ ਜਾਵੇ। ਮੇਰਾ ਸਹੁਰਾ ਸਾਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰਦਾ, ਗਾਲਾਂ ਕੱਢਦਾ, ਗੰਦ ਬੋਲਦਾ ਬਹੁਤ ਜ਼ਿਆਦਾ। ਠੀਕ ਆ, ਸਾਡਾ ਉਹਨੇ ਜੀਣਾ ਹਰਾਮ ਕੀਤਾ ਪਿਆ। ਤੇ ਆਪਾਂ ਨੂੰ ਕੋਈ ਸ਼ੌਂਕ ਨਹੀਂ ਹੈਗਾ ਆਪਦੇ ਘਰ ਦੀਆਂ ਗੱਲਾਂ ਦੱਸਣ ਦਾ ਜਾਂ ਆਪਦੀ ਨਜਾਇਜ਼ ਬਦਨਾਮੀ ਕਰਾਉਣ ਦਾ, ਠੀਕ ਆ। 6 ਮਹੀਨੇ ਹੋ ਗਏ, ਜੂਨ ਮਹੀਨੇ ਦੀਆਂ ਇਹ ਗੱਲਾਂ ਚੱਲ ਰਹੀਆਂ ਨੇ। ਸਾਡੇ ਘਰ ਦਾ ਮਾਹੌਲ ਇੰਨਾ ਜ਼ਿਆਦਾ ਖਰਾਬ ਰਹਿੰਦਾ, ਡੇਲੀ ਡੇਲੀ ਮੇਰਾ ਸਿਰ ਦਰਦ ਕਰਦਾ, ਡੇਲੀ ਮੈਂ ਦਵਾਈਆਂ ਖਾਂਦੀ ਹਾਂ। ਮੈਂ ਆਪਦੇ ਬੱਚੇ ਪਾਲਦੀ ਹਾਂ, ਮੈਨੂੰ ਆਪਦੇ ਬੱਚੇ ਵੀ ਨਹੀਂ ਪਾਲਣ ਦਿੰਦੇ। ਜੇ ਆਪ ਨਹੀਂ ਬੰਦੇ ਨੇ ਕੁਛ ਕਰਿਆ, ਦੂਜੇ ਨੂੰ ਤਾਂ ਕਰਨ ਦੇ ਦੇਣ, ਦੂਜੇ ਨੂੰ ਤਾਂ ਜਿਉਣ ਦੇ ਦੇਣ, ਠੀਕ ਆ। ਬੰਦਾ ਮੇਰਾ ਪਰਦੇਸਾਂ 'ਚ ਬੈਠਾ ਘਰ ਵਾਲਾ, ਠੀਕ ਆ।
ਇਹ ਚਾਹੁੰਦਾ ਕੀ ਹੈ, ਮੈਨੂੰ ਤਾਂ ਇਹਦੀ ਨਹੀਂ ਸਮਝ ਆਉਂਦੀ। ਨਾਲੇ ਫਿਰ ਵੜਦੇ ਵੀ ਉੱਥੇ ਹੀ ਆ ਕੇ ਹੋ, ਪਰਮ ਕੋਲ ਹੀ ਵੜਦੇ ਹੋ ਫਿਰ ਆ ਕੇ, ਹੋਰ ਕਿਤੇ ਕਿਉਂ ਨਹੀਂ ਜਾਂਦੇ? ਛੋਟੀ ਨੂੰਹ ਕੋਲੇ ਕਿਉਂ ਨਹੀਂ ਜਾਂਦਾ? ਆਪਦੀਆਂ ਭੈਣਾਂ ਕੋਲੇ ਕਿਉਂ ਨਹੀਂ ਜਾਂਦਾ? ਆਪਦੇ ਰਿਸ਼ਤੇਦਾਰਾਂ ਦੇ, ਸਹੁਰਿਆਂ ਦੇ, ਆਪਦੇ ਭੈਣ ਭਾਈ ਕੋਲੇ, ਕਿਸੇ ਕੋਲੇ ਕਿਉਂ ਨਹੀਂ ਜਾਂਦਾ? ਤੈਨੂੰ ਕੋਈ ਵੜਨ ਨਹੀਂ ਦਿੰਦਾ, ਤੇਰੀ ਔਕਾਤ ਨਹੀਂ ਹੈਗੀ। ਤੂੰ ਮੇਰੇ ਕੋਲ ਹੀ ਵੜਦਾ ਆ ਕੇ, ਮੈਨੂੰ ਹੀ ਤੂੰ ਗੰਦ ਬੋਲਦਾ ਆ ਕੇ।
ਹੁਣ ਭਾਣਜੀ ਕੋਲੇ ਬੈਠਾ।
ਹੁਣ ਤੇਰਾ ਹੱਲ ਹੋਇਆ ਲੈ, ਕੋਈ ਗੱਲ ਨਹੀਂ, ਤੇਰਾ ਹੁਣ ਹੱਲ ਅਸੀਂ ਕਰਾਵਾਂਗੇ ਵੀ ਭਾਈ ਸਾਡਾ ਇਹਨੇ ਜੀਣਾ ਹਰਾਮ ਕੀਤਾ ਪਿਆ। ਪੁਲਿਸ ਵਾਲਿਆਂ ਨੇ ਤਾਂ ਕੁਛ ਕੀਤਾ ਨਹੀਂ, ਠੀਕ ਆ। ਹੁਣ ਅਸੀਂ ਜਿਹੜਾ ਕੁਛ ਸਾਤੋਂ ਹੋਊਗਾ ਅਸੀਂ ਉਹ ਕੁਛ ਕਰਾਂਗੇ, ਉੱਥੇ ਤੱਕ ਜਾਵਾਂਗੇ ਹੁਣ ਜਿੱਥੇ ਤੱਕ ਸਾਤੋਂ ਜਾਇਆ ਜਾਊਗਾ। ਅਸੀਂ ਕਹਾਂਗੇ ਵੀ ਭਾਈ ਇਹਨੇ ਸਾਡਾ ਜੀਣਾ ਹਰਾਮ ਕੀਤਾ ਹੋਇਆ ਤੇ ਇਸ ਬੰਦੇ ਨੂੰ ਪੁੱਛਿਆ ਜਾਵੇ ਬਿਠਾ ਕੇ ਵੀ ਇਹ ਚਾਹੁੰਦਾ ਕੀ ਆ, ਠੀਕ ਆ।
ਕਹਿੰਦੇ ਮੈਂ ਹੁਣ ਇਹਨੇ
ਤੇਰੇ ਵਰਗਾ ਮਲੰਗ ਸਿਰ ਚੜਿਆ ਪਿਆ ਤੂੰ ਸਾਡੇ, ਤੂੰ ਸਾਨੂੰ ਘਰੇ ਬੈਠਿਆਂ ਨੂੰ ਵੀ ਨਹੀਂ ਟਿਕਣ ਦਿੰਦਾ। ਤੈਨੂੰ ਕੋਈ ਚੰਗਾ ਨਹੀਂ ਕਹਿੰਦੇ, ਅਸੀਂ ਮਾੜਾ ਨਹੀਂ ਕਹਿੰਦੇ। ਵੀਡੀਓ ਦੇ ਵਿੱਚ ਹਾਂ ਬੋਲਦੀ ਆ ਉਹ ਬਈ ਤੇਰੇ ਘਰ ਵਾਲੀ ਬੋਲਦੀ ਆ, ਮੈਂ ਨਹੀਂ ਬੋਲਦੀ, ਠੀਕ ਆ। ਜੇ ਉਹਨੂੰ ਡੇਲੀ ਗੱਲਾਂ ਸੁਣਨ ਨੂੰ ਮਿਲਦੀਆਂ ਨੇ ਉਹ ਤਾਂ ਬੋਲਦੀ ਆ ਅੱਕ ਕੇ। ਮੈਂ ਤਾਂ ਬੋਲਣ ਹੀ ਨਹੀਂ ਦਿੰਦੀ। ਮੈਂ ਤਾਂ ਮੰਮੀ ਨੂੰ ਕਿਹਾ ਹੋਇਆ, ਮੈਂ ਕਿਹਾ ਭਾਈ ਤੂੰ ਬੋਲ ਨਾ, ਕੋਈ ਨਾ, ਇਹ ਬੰਦੇ ਦਾ ਕੋਈ ਇਲਾਜ ਨਹੀਂ। ਜੇ ਜਿਹੜਾ ਇੱਕ ਵਾਰੀ ਗੰਦਾ ਹੋ ਗਿਆ ਉਹ ਬੰਦਾ ਕਦੇ ਸੁਧਰ ਨਹੀਂ ਸਕਦਾ, ਨਾ ਅਸੀਂ ਉਹਦੇ ਤੇ ਯਕੀਨ ਕਰੀਏ। ਖਾਸ ਕਰਕੇ ਮੈਂ ਤਾਂ ਜਮਾਂ ਵੀ ਨਹੀਂ ਕਰਦੀ, ਠੀਕ ਆ। ਜਿਹੜਾ ਬੰਦਾ ਆਪਣੀਆਂ ਨਜ਼ਰਾਂ 'ਚੋਂ ਗਿਰ ਗਿਆ ਇੱਕ ਵਾਰੀ, ਚਾਹੇ ਕੋਈ ਵੀ ਆ,
ਨਹੀਂ, ਉਹ ਚਾਹੀਦੀ ਨਹੀਂ
ਠੀਕ ਆ। ਤੇਰਾ ਡੇਲੀ ਦਾ ਹੀ ਕੰਮ। ਮੈਂ ਅੱਜ ਫੋਨ ਤਾਂ ਚੁਕਾਤਾ, ਮੈਂ ਕਿਹਾ ਚੱਲ ਕੋਈ ਨਾ ਨਾ ਕਦੇ ਵੀ ਇਹਨਾਂ ਦੀ ਹਨਾ ਆਪਸ ਵਿੱਚ ਸੁਲ੍ਹਾ ਹੋ ਜੇ, ਇਹਨਾਂ ਦੀ ਆਪਸ ਵਿੱਚ ਸੁਲ੍ਹਾ ਹੋ ਜੇ।
ਵੀ ਤਾਂ ਮੰਮੀ ਨੇ ਚੱਕ ਲਿਆ ਫੋਨ।
ਮੇਰੀ ਮੰਮੀ ਤੜਫਦੀ ਆ, ਠੀਕ ਆ। ਤੇ ਆਪਾਂ ਨੂੰ ਨਹੀਂ ਕੀ ਲੋੜ ਆ ਇਹਦਾ ਫੋਨ ਚੁਕਾਉਣ ਦੀ, ਗੰਦੇ ਬੰਦੇ ਦਾ, ਵੀ ਹਾਂ ਮੰਮੀ ਤੂੰ ਇਹਦਾ ਫੋਨ ਚੱਕ। ਮੈਂ ਜਿੰਨੀ ਵਾਰ ਵੀ ਚੁਕਾਇਆ, ਮੈਂ ਫੋਨ ਚੁਕਾਇਆ ਵੀ ਚੱਲ ਕੋਈ ਨਾ ਚੱਕ ਲੈ, ਖਬਰਾਂ ਸੁਧਰ ਹੀ ਜਾਵੇ। ਇਹ ਬੰਦਾ ਘਟੀਆ ਇਨਸਾਨ, ਇਹ ਨਹੀਂ ਸੁਧਰ ਸਕਦਾ ਕਦੇ ਜ਼ਿੰਦਗੀ 'ਚ। ਘਟੀਆ ਬੰਦਾ ਹਮੇਸ਼ਾ ਘਟੀਆ ਹੀ ਰਹਿੰਦਾ ਹੁੰਦਾ, ਨੀਚ ਬੰਦਾ ਨੀਚ ਹੀ ਹੁੰਦਾ, ਠੀਕ ਆ।
ਤਾਂ ਅੱਜ ਵੀ ਮੈਂ ਹੀ ਕਹਿ ਕੇ ਚੁਕਾਇਆ,
ਇੰਨਾ ਇਹਨੇ ਮੈਨੂੰ ਗੰਦ ਬੋਲਿਆ, ਇੰਨਾ ਇਹਨੇ ਗੰਦ ਬੋਲਿਆ ਵੀ ਤੂੰ ਮੇਰਾ ਲੱਗਦਾ ਕੀ ਆ, ਤੂੰ ਹੈ ਕੌਣ, ਤੂੰ ਬੋਲਣ ਵਾਲਾ ਹੈ ਕੌਣ ਮੈਨੂੰ? ਤੂੰ ਕੁਛ ਦੇ ਕੇ ਭੁੱਲ ਗਿਆ ਤਾਂ ਅਸੀਂ ਤੇਰਾ ਕਰਜ਼ਾ ਦੇਣਾ ਸੀ, ਹੈਂ? ਤੈਨੂੰ ਖਵਾਇਆ ਹੀ ਆ ਗੰਦ ਨੂੰ, ਤੇਰੇ ਗੰਦ ਦੇ ਕੱਪੜੇ ਪਾਏ ਨੇ ਲੈ ਲੈ ਕੇ। ਮੋਟਰਸਾਈਕਲ ਤੈਨੂੰ ਉਦੋਂ ਅਸੀਂ ਲੈ ਕੇ ਦਿੱਤਾ, ਔਕਾਤ ਦੇ ਹਿਸਾਬ ਨਾਲ ਬੋਲੀਦਾ ਹੁੰਦਾ। ਸਾਈਕਲ ਤੇ ਫਿਰਦਾ ਤੀ ਧੱਕੇ ਖਾਂਦਾ ਵੱਡਾ ਫੌਜੀ ਤੂੰ, ਸਾਨੂੰ ਤੂੰ ਕੀ ਬੋਲਣ ਜੋਗਾ ਗਾ? ਕਰਜ਼ਾਈ ਕਰਕੇ ਫਿਰ ਤੂੰ ਸਾਨੂੰ ਤੁਰਦਾ ਬਣਿਆ, ਹੁਣ ਤੂੰ ਸਾਨੂੰ ਕਰਜ਼ਾਈ ਕਰਕੇ ਭੱਜ ਗਿਆ।
ਚਾਰ ਵਾਰੀ ਕਰਤਾ।
ਪਹਿਲਾਂ ਮੇਰੇ ਘਰ ਵਾਲੇ ਨੂੰ ਬੁਲਾ ਕੇ ਤਾਂ ਸਾਡੇ ਨਾਲ ਧੋਖਾ ਕਰਿਆ 420 ਕਰਕੇ, ਉਦੋਂ ਤੂੰ ਭੱਜ ਗਿਆ, ਤੂੰ ਹੀ ਸ਼ੇਰ ਹੋ ਗਿਆ ਫਿਰ।
ਕੱਲਾ ਹੀ ਤੜਫਾਈ ਜਾਂਦਾ ਲੈ, ਕੱਲਾ ਹੀ। ਕਹਿੰਦਾ ਮੈਨੂੰ ਕੀ ਕਰ ਲੈਣਗੇ ਨਿਹੰਗ।
ਕੋਈ ਨਾ ਕੋਈ ਨਾ, ਹੁਣ ਨਿਹੰਗੀ ਲੋਟ ਕਰਨਗੇ ਤੈਨੂੰ।
ਹਾਂ।
ਲੱਡੂ ਮੰਮਾ ਦੀ ਜਾਨ ਛੋਟੀ ਜੀ, ਮੇਰੇ ਲੱਡੂ ਮੋਮੋਸ ਖਾਂਦੇ ਨੇ ਦੋਨੇ ਜਾਣੇ, ਦੋਨਾਂ ਨੂੰ ਅਲੱਗ-ਅਲੱਗ ਪਲੇਟ ਮੰਗਾਤੀ ਆ ਬੈਠੇ। ਮਜ਼ਾ ਆ ਰਿਹਾ ਗਰਮ ਗਰਮ ਖਾ ਕੇ। ਘਰੇ ਤਾਂ ਉਹੀ ਹੋ ਜਾਂਦੇ ਨੇ ਠੰਡੇ ਜੇ, ਠੰਡੇ ਹੋ ਜਾਂਦੇ, ਠੰਡੇ ਹੋ ਜਾਂਦੇ। ਸੋਮੂ ਨੂੰ ਕਾਹਲੀ ਹੋਈ ਪਈ ਜੋੜ।
ਪੱਖਾ ਤਾਂ ਲਾਉਂਦੇ ਨੇ।
ਲੈ ਕੋਟ ਪਾਈ ਬੈਠੇ ਨੇ, ਕਹਿੰਦਾ ਪੱਖਾ ਨਹੀਂ ਲਾਉਂਦੇ।
ਗਾਇਸ, ਮਮਾ ਖਾ ਰਹੇ ਨੇ ਮੋਮੋਸ।
ਉਧਰ ਲੈ ਲੈ ਮਾੜਾ ਜਾ।
ਬਸ ਮੈਂ ਤਾਂ ਫਰਾਈਜ਼ ਮੰਗਾਉਣਾ। ਫਰਾਈਜ਼ ਖਾਏਂਗੇ ਛੋਲੇ ਜੀ?
ਹਾਂ, ਉਹ ਮਾਰ ਮੈਨੂੰ ਚੱਟੇ ਨਹੀਂ ਆਉਂਦੇ।
ਦਾਦੀ ਦੇ ਦੰਦ ਨਹੀਂ ਕੰਮ ਕਰਦੇ, ਇਹਨੂੰ ਫਰਾਈਜ਼ ਮੰਗਾ ਕੇ ਆ ਇੱਕ ਪਲੇਟ ਭੱਜ। ਅੰਕਲ, ਇੱਕ ਪਲੇਟ ਫਰਾਈਜ਼ ਕਰ ਦਿਓ। ਟਾਈਮ ਵੱਜ ਗਏ ਨੇ ਰਾਤ ਦੇ 9:30 ਤੇ ਮੈਂ ਹੈਗੀ ਸੀ ਰੈਸਟ ਤੇ, ਕਿਉਂਕਿ ਮੇਰਾ ਦੁਖ ਰਿਹਾ ਸੀ ਸਿਰ। 9:30 ਹੋ ਗਏ, 9:35 ਹੋ ਗਏ। ਬੱਚਿਆਂ ਨੂੰ ਬਾਹਰੋਂ ਖਵਾ ਪਿਆ ਲਿਆਂਦਾ ਸੀ ਤੇ ਨਾਲ ਮੈਂ ਤੇ ਮੰਮੀ ਵੀ ਠੁੰਗਾ ਮਾਰੇ ਹਨਾ ਮੰਮੀ। ਅੱਜ ਅਸੀਂ ਰੋਟੀ ਸਬਜ਼ੀ ਕੁਛ ਨਹੀਂ ਬਣਾਇਆ, ਕਿਉਂਕਿ ਅੱਜ ਬੱਚੇ ਕੱਲ੍ਹ ਦੀ ਕਹਿੰਦੇ ਸੀ ਵੀ ਅਸੀਂ ਕੁਛ ਬਾਹਰ ਖਾਣਾ, ਬਾਹਰ ਖਾਣਾ। ਚਲੋ ਅੱਜ ਇਹਨਾਂ ਨੂੰ ਵਿਚਾਰਿਆਂ ਨੂੰ ਮੋਮੋਜ਼ ਖਵਾ ਤੇ। ਤੇ ਬਾਕੀ 9:35 ਹੋ ਗਏ। ਹੁਣ ਸੋਹਮ ਨੂੰ ਦੁੱਧ ਦਿੱਤਾ। ਮੈਂ ਤਾਂ ਗੋਲੀ ਲੈ ਕੇ ਆਉਣ ਸਾਰ ਪੈ ਗਈ ਸੀ। ਅਸੀਂ 6:30, 6:45 ਘਰੇ ਆ ਗਏ ਸੀ। 6 ਵਜੇ ਅਸੀਂ ਬੱਚਿਆਂ ਨੂੰ ਟਿਊਸ਼ਨ ਲਿਆਉਣ ਤੋਂ ਬਾਅਦ ਅਸੀਂ ਖਾਣ ਪੀਣ ਗਏ ਸੀਗੇ ਉੱਥੇ। ਤੇ ਬਾਕੀ ਆਉਣ ਸਾਰ ਮੈਂ ਗੋਲੀ ਲੈ ਕੇ ਪੈ ਗਈ ਸੀ। ਮੈਂ ਹੁਣ ਉੱਠ ਕੇ ਸੋਹਮ ਨੂੰ ਦੁੱਧ ਦਿੱਤਾ। ਤੇ ਬਾਕੀ ਤੁਹਾਨੂੰ ਪਤਾ ਹੀ ਆ, ਆਪਣੇ ਘਰ ਦਾ ਮਾਹੌਲ ਖਰਾਬ ਕਰ ਰਿਹਾ ਇੱਕ ਬੰਦਾ, ਹਨਾ। ਤੁਹਾਨੂੰ ਅਸੀਂ ਦੱਸ ਹੀ ਦਿੱਤੀ ਸਾਰੀ ਗੱਲ। ਵੈਸੇ ਕਿੰਨਾ ਚਿਰ ਹੀ ਹੋ ਗਿਆ ਇਹ ਗੱਲਾਂ ਤਾਂ ਚੱਲਦੀਆਂ ਨੂੰ, ਠੀਕ ਆ। ਤੇ ਆਪਾਂ ਇਹ ਗੱਲਾਂ ਨੂੰ ਨਾਰਮਲ ਸਮਝੀ ਜਾਂਦੇ ਤੇ ਵੀ ਚੱਲ ਹਨਾ ਬੰਦਾ ਹਟ ਜੂ, ਹਟ ਜੂ, ਸੁਧਰ ਜੂ। ਚਲੋ ਇੱਕ ਬੰਦਾ ਨਾ ਸੁਧਰੇ ਨਾ, ਫਿਰ ਉਹਦੇ ਨਾਲ ਵੀ ਉਵੇਂ ਪੇਸ਼ ਆਉਣਾ ਪੈਂਦਾ ਜਿਵੇਂ ਅਗਲਾ ਆਉਂਦਾ ਮੂਹਰੋਂ।
ਤਾਂ ਮਜਬੂਰੀ
ਇੱਕ ਬੰਦਾ ਸ਼ਰਮ ਸ਼ਰਮ 'ਚ ਮਰੀ ਜਾਂਦਾ, ਇੱਕ ਬੰਦੇ ਨੂੰ ਕੋਈ ਸ਼ਰਮ ਨਹੀਂ ਹੈਗੀ, ਠੀਕ ਆ।
ਕਿ ਮੈਂ ਤਾਂ ਫਿਰ ਵੀ
ਇਹੋ ਜਿਹੇ ਫਿਰ ਮਜਬੂਰ ਕਰਦੇ ਨੇ ਅਗਲੇ ਨੂੰ ਬੋਲਣ ਵਾਸਤੇ। ਫਿਰ ਅਗਲਾ ਕਹਿੰਦਾ ਨੂੰਹਾਂ ਮਾੜੀਆਂ ਨੇ। ਨੂੰਹਾਂ ਨਹੀਂ ਮਾੜੀਆਂ, ਇਹ ਕੁੱਤੇ ਇਨਸਾਨ ਵੀ ਮਾੜੇ ਹੁੰਦੇ ਨੇ ਵਿੱਚ ਵਿੱਚ। ਜ਼ਰੂਰੀ ਨਹੀਂ ਹੁੰਦਾ ਵੀ ਸਾਰੇ ਸਹੁਰੇ ਚੰਗੇ ਹੁੰਦੇ ਨੇ, ਜਿਹੜਾ ਕੱਟੇ ਉਸੇ ਨੂੰ ਪਤਾ ਹੁੰਦਾ, ਠੀਕ ਆ। ਬਹੁਤ ਜ਼ਿਆਦਾ ਗੰਦ ਬੋਲਿਆ ਅੱਜ ਇਹਨੇ ਫੋਨ ਲਾ ਕੇ। ਤੇ ਹੁਣ ਇਹਦੇ ਤੇ ਜੋ ਵੀ ਸਾਤੋਂ ਕਾਰਵਾਈ ਹੋਊਗੀ ਅਸੀਂ ਕਰਾਂਗੇ, ਠੀਕ ਆ। ਹੁਣ ਆਪਾਂ ਢਿੱਲ ਨਹੀਂ ਬਖਸ਼ਦੇ ਇਹਦੇ ਨਾਲ, ਬਹੁਤ ਬਖਸ਼ ਲਈ। ਆਪਾਂ ਕਹਿੰਦੇ ਵੀ ਚੱਲ ਕੋਈ ਨਾ, ਚੱਲ ਕੋਈ ਨਾ। ਅਗਲਾ ਆਪਣੀਆਂ ਮਾਵਾਂ ਭੈਣਾਂ ਨੂੰ ਕਿਉਂ ਨਹੀਂ ਗਾਲਾਂ ਕੱਢਦਾ ਬਈ ਦਾਰੂ ਪੀ ਕੇ? ਸਾਨੂੰ ਹੀ ਕਿਉਂ ਗਾਲਾਂ ਕੱਢਦਾ? ਨਾਲੇ ਇੱਥੇ ਹੀ ਵੜਦਾ ਆ ਕੇ। ਇੱਥੇ ਵੜੇ ਬਿਨਾਂ ਫਿਰ ਇਹਦਾ ਗੁਜ਼ਾਰਾ ਵੀ ਨਹੀਂ।
ਦੋ ਦੋ
ਫਿਰ ਹੋਰ ਕਿਤੇ ਕਿਉਂ ਨਹੀਂ ਜਾਂਦਾ? ਆਪਦੀ ਮਾਂ ਨੂੰ ਨਹੀਂ ਕੱਢਦਾ, ਆਪਦੀਆਂ ਭੈਣਾਂ ਨੂੰ ਨਹੀਂ ਕੱਢਦਾ, ਹੋਰ ਨਹੀਂ ਕੱਢਦਾ ਕਿਸੇ ਨੂੰ।
ਦੋ ਦਿਨ ਪਿੱਛੇ
ਹੈਂ, ਮੈਂ ਇੱਥੇ ਆਈ ਹੋਈ ਆ ਇਹਨੂੰ ਗਾਲਾਂ ਕੱਢਣ। ਇਹਨੂੰ ਆਇਆ ਵੀ ਇਹਦੇ ਕਿਹੜਾ ਇੱਥੇ ਘਰ ਵਾਲਾ, ਵੀ ਇਹ ਕੀ ਕਰ ਲੂਗੀ। ਕਰਕੇ ਹੁਣ ਤੈਨੂੰ ਦਿਖਾਵਾਂਗੇ ਵੀ ਅਸੀਂ ਕੀ ਕਰ ਸਕਦੇ ਹਾਂ, ਠੀਕ ਆ। ਤੇਰੀ ਔਕਾਤ ਤੈਨੂੰ ਫਿਰ ਪਤਾ ਲੱਗੂਗੀ ਵੀ ਅਸੀਂ ਕਰ ਕੀ ਸਕਦੇ ਹਾਂ।
ਕਹਿੰਦਾ ਮੈਨੂੰ ਕੀ ਕਰ ਲੂਗਾ ਕੋਈ?
ਕੋਈ ਨਾ ਕੋਈ ਨਾ, ਉਹ ਤਾਂ ਟਾਈਮ ਦੱਸੂਗਾ।
ਮੇਰਾ ਇੰਨਾ ਸਿਰ ਪਕਾਈ ਕਰੀ, ਇਹਨੂੰ ਤਾਂ ਖੁੱਲ੍ਹ ਮਿਲੀ ਹੋਈ ਆ। ਕਹਿੰਦਾ ਮੈਂ ਤਾਂ ਸ਼ਰੇਆਮ ਜਨਾਨੀਆਂ ਨੂੰ ਲੈ ਕੇ ਫਿਰੂੰਗਾ। ਫਿਰ ਧੂਰੀ ਕਾਹਨੂੰ ਛੱਡੀ?
ਦਫਾ ਹੋਵੇ, ਮਰਨ ਕੁੱਤੀਆਂ ਜਨਾਨੀਆਂ, ਮਰੇ ਕੁੱਤਾ ਇਹ ਇਨਸਾਨ, ਗੰਦਾ ਇਨਸਾਨ, ਘਟੀਆ ਇਨਸਾਨ।
ਹਾਂ, ਮੂੰਹ ਕਾਹਨੂੰ ਛੱਡੀ ਤੀ ਫਿਰ ਧੂਰੀ ਨੇ? ਫਿਰ ਉੱਥੇ
ਜਾਣ ਕੇ ਛੱਡੀ ਆ ਧੂਰੀ ਤਾਂ ਇੱਥੇ ਜਨਾਨੀਆਂ ਬੰਦ ਕਰਤੀਆਂ ਦੀ ਆਉਣੀਆਂ, ਤਾਂ ਭੱਜਿਆ ਇੱਥੋਂ ਸਮਾਨ ਚੱਕ ਕੇ।
ਮਕਾਨ ਮਾਲਕਾਂ ਨੇ। ਹਾਂ,
ਸਾਨੂੰ ਕੀ, ਸਾਤੋਂ ਕੀ ਲੁਕਿਆ ਹੋਇਆ? ਹਜੇ ਪਰਦੇ ਪਾਉਂਦਾ।
ਕਿਤੇ ਪੈਸੇ ਨਹੀਂ ਦਿੱਤੇ, ਭੱਜ ਗਿਆ ਪੈਸੇ ਦੇਣ।
ਲੋਕਾਂ ਦੇ ਪੈਸੇ ਦੇਣੇ ਨੇ ਥਾਂ ਥਾਂ, ਰੇਹੜੀ ਵਾਲਿਆਂ ਦੇ ਨੇ ਪੈਸੇ ਦੇਣੇ ਨੇ ਜਿਨ੍ਹਾਂ ਤੋਂ ਸਮਾਨ ਚੁਕਾਇਆਗਾ। ਸਾਤੋਂ ਕੀ ਭੁੱਲਿਆ ਹੋਇਆ? ਮਰ ਜਾ ਕੁਛ ਖਾ ਕੇ ਤੂੰ, ਸਾਨੂੰ ਕੀ ਬੋਲਣ ਜੋਗਾਗਾ ਤੂੰ?
ਹਾਂ,
ਅੱਗ ਤਾਂ ਹੁਣ ਇਹ ਲੱਗਦੀ ਹੈ ਵੀ ਇਹ ਆਪਦੇ ਘਰੇ ਕਿਉਂ ਬੈਠੇ ਨੇ, ਛੱਤ ਥੱਲੇ ਕਿਉਂ ਬੈਠੇ ਨੇ। ਤੇਰੀ ਔਕਾਤ ਨਹੀਂ ਹੈਗੀ। ਤੂੰ ਤਾਂ ਹੰਕਾਰਿਆ ਹੋਇਆ ਸੀ ਵੀ ਮੈਂ ਸਰਕਾਰੀ ਮੁਲਾਜ਼ਮ ਆ, ਮੈਂ ਆਇਆ, ਮੈਂ ਤਾਂ ਤੁਹਾਡੇ ਤੋਂ ਵੱਧ ਤਨਖਾਹ ਲੈਣਾ।
ਨਹੀਂ ਤੂੰ ਰਹਿ। ਹਾਂ,
ਐਡੜੀਆਂ ਗੱਲਾਂ ਇਹਨੇ ਸਾਨੂੰ ਬੋਲੀਆਂ ਹੋਈਆਂ ਨੇ ਜਿਹੜੀਆਂ ਅਸੀਂ ਹਜੇ ਤੱਕ ਦੱਸੀਆਂ ਨਹੀਂ, ਠੀਕ ਆ।
ਮੈਂ ਤਾਂ ਘਰੇ ਵਿਹਲਾ ਬੈਠਾ ਇੰਨੀ ਤਨਖਾਹ ਲੈਣਾ ਜਿੰਨਾ ਕਹਿੰਦਾ ਤੂੰ ਜਿੱਥੇ ਜਿੰਨੀ ਕੁ ਕਹਿੰਦਾ ਤੂੰ ਬਾਹਰ ਕਮਾਉਣ ਗਿਆ। ਗੱਗੀ ਨੂੰ ਇਹਨੇ ਏਡੀ ਗੱਲ ਕਹੀ ਦੀ। ਇਹੋ ਜਿਹੇ ਬਾਪ ਹੁੰਦੇ ਨੇ ਬੇਈਮਾਨ ਦਿਲ ਦੇ, ਘਟੀਆ ਹੰਕਾਰੀ ਬਾਪ ਆ ਇਹ ਇੱਕ ਤਰ੍ਹਾਂ ਦਾ।
ਹਾਂ।
ਕੋਈ ਨਾ, ਹੁਣ ਜਿਹੜਾ ਕੁਝ ਸਾਤੋਂ ਹੋਊਗਾ ਅਸੀਂ ਉਹ ਕੁਝ ਕਰਾਂਗੇ ਹੁਣ, ਠੀਕ ਆ?
ਨਹੀਂ ਨਹੀਂ, ਇਹ ਬੋਲਿਆ ਕਿਵੇਂ ਧੀ, ਇਹਨੂੰ ਸ਼ਰਮ ਨਹੀਂ ਆਈ ਹੈਗੀ ਬੋਲਦੇ ਨੂੰ। ਕਹਿੰਦਾ ਮੈਂ ਨਹੀਂ ਰੱਖਦਾ ਕਿ ਇਹ ਫਿਰੇ ਫਿਰੇ ਮਰੇ, ਗੂੰ ਖਾਣ ਨੂੰ ਛੱਡੀ ਦੀ ਧੂਰੀ ਇਹਨੇ।
ਨਹੀਂ, ਫਿਰ ਫੋਨ ਕਿਉਂ ਕਰਦਾ?
ਫੋਨ ਕਿਉਂ ਕਰਦਾ?
ਜਦੋਂ ਇਹਨੇ ਕਿਸੇ ਨੂੰ ਰੱਖਣਾ ਨਹੀਂ, ਤੈਨੂੰ ਰੱਖਣਾ ਨਹੀਂ, ਤੇਰੇ ਨਾਲ ਇਹ ਕਹਿੰਦਾ ਮੈਂ ਰਿਸ਼ਤਾ ਨਹੀਂ ਰੱਖਣਾ ਜਾਂ ਮੇਰਾ ਨਿਬੜਿਆ, ਫਿਰ ਇਹ ਫੋਨ ਕਿਉਂ ਕਰਦਾ? ਫੋਨ ਕਿ ਸਾਨੂੰ ਧੱਕੇ ਖਾਣ ਨੂੰ ਕਰਦਾ? ਮੇਰੇ ਫੋਨ 'ਚੋਂ ਬਲੌਕ ਕਰਿਆ ਹੋਇਆ, ਫਿਰ ਵੀ ਮੇਰੇ ਫੋਨ ਤੇ ਇਹਦੇ ਫੋਨ ਆਏ ਹੁੰਦੇ ਨੇ, ਦੇਖ ਲਓ ਤੁਸੀਂ। ਐਡਾ ਗੰਦਾ ਤੇ ਬੇਸ਼ਰਮ ਇਨਸਾਨ ਆ। ਅਸੀਂ ਸਾਰੀਆਂ ਮਿਸ ਕਾਲਾਂ ਤੇਰੀਆਂ ਰੱਖੀ ਬੈਠੇ ਆ, ਹੁਣ ਦਿਖਾਵਾਂਗੇ ਤੇਰੀਆਂ ਮਿਸ ਕਾਲਾਂ ਵੀ ਸਾਨੂੰ ਤੰਗ ਪਰੇਸ਼ਾਨ ਕਰਦਾ, ਨਾਲੇ ਸਾਨੂੰ ਫੋਨ ਲਾ ਲਾ ਕੇ ਗਾਲਾਂ ਕੱਢਦਾ, ਗੰਦ ਬੋਲਦਾ। ਠੀਕ ਆ? ਕੋਈ ਥਾਣੇ ਠੂਣੇ ਨਹੀਂ ਜਾਣਾ। ਹੁਣ ਇਹਦਾ ਨਿਬੇੜਾ ਹੀ ਕਰਾਉਂ ਮੈਂ, ਨਿਹੰਗ ਸਿੰਘਾਂ ਕੋਲ ਹੀ ਜਾਊਂ ਹੁਣ ਮੈਂ, ਠੀਕ ਆ?
ਨਾਲੇ ਉਹਨਾਂ ਨੂੰ ਵਿੱਚ ਹੀ ਦਵਾਂਗੇ ਦੱਖੂ ਦਾਣਾ ਜਿਨ੍ਹਾਂ ਦੇ ਭੈਣ ਕੋ ਆ ਕੇ।
ਥਾਣੇ ਵਾਲੇ ਕੀ ਕਰਦੇ ਨੇ? ਥਾਣੇ ਵਾਲੇ ਪੈਸੇ ਖਾ ਕੇ ਤੁਰਦੇ ਬਣਦੇ ਨੇ।
ਸੱਸ ਨੂੰ ਨਹੀਂ ਰੱਖੀ ਬੈਠਾ।
ਸਾਡੇ ਕੋਲ ਤਾਂ ਬਾਈ 1 ਰੁਪਈਆ ਨਹੀਂ ਲਾਉਣ ਨੂੰ, ਨਾ ਅਸੀਂ ਪੁਲਿਸ ਵਾਲਿਆਂ ਨੂੰ ਦੇ ਸਕਦੇ ਆ, ਨਾ ਅਸੀਂ ਕਿਸੇ ਹੋਰ ਨੂੰ ਦੇ ਸਕਦੇ ਆ, ਠੀਕ ਆ? ਸਾਡੇ ਕੋਲੇ ਕੋਈ ਪੈਸਾ ਨਹੀਂ, ਨਾ ਸਾਨੂੰ ਇੰਨੀ ਆਮਦਨ ਆ ਵੀ ਅਸੀਂ ਕਿਸੇ ਨੂੰ ਪੈਸੇ ਦੇ ਕੇ ਕੰਮ ਕਰਾਈਏ, ਠੀਕ ਆ? ਅਸੀਂ ਸੱਚੇ ਆ ਤਾਂ ਸੱਚ ਹੀ ਬੋਲਾਂਗੇ, ਅਸੀਂ ਝੂਠ ਨਹੀਂ ਬੋਲਦੇ। ਝੂਠੇ ਇਨਸਾਨ ਦੇ ਕਹਿੰਦੇ ਹੁੰਦੇ ਨੇ 100 ਜਾਣੇ ਹੁੰਦੇ ਨੇ ਨਾਲ, ਸੱਚਾ ਇਨਸਾਨ ਇਕੱਲਾ ਹੀ ਵਾਧੂ ਹੁੰਦਾ, ਠੀਕ ਆ?
ਹਾਂ।
ਤੂੰ ਭੱਜ ਲੈ ਜਿੱਥੇ ਤੱਕ ਤੈਂ ਭੱਜਣਾ।
ਨਹੀਂ, ਐਡਾ ਹੰਕਾਰ।
ਬਾਕੀ ਠੀਕ ਹੈ ਜੀ, ਕਰਦੇ ਹਾਂ ਆਪਾਂ ਅੱਜ ਦਾ ਵਲੌਗ ਇੱਥੇ ਐਂਡ। ਇੰਨਾ ਖਾਸ ਕੋਈ ਅੱਜ ਵਲੌਗ ਬਣਾਇਆ ਨਹੀਂ ਹੈ, ਗੰਦੇ ਇਨਸਾਨ ਨੇ ਦਿਮਾਗ ਖਰਾਬ ਕੀਤਾ ਹੋਇਆ, ਦੁਪਹਿਰ ਦਾ 2 ਵਜੇ ਦਾ ਲੱਗਿਆ ਇਹ ਸਾਨੂੰ ਤੰਗ ਪਰੇਸ਼ਾਨ
ਨਾ ਮਾੜਾ ਤੂੰ ਆਪਦੀ ਜਨਾਨੀ ਨੂੰ ਬੋਲ।
ਨਾਲੇ ਤੇਰੀ ਲੜਾਈ ਆ ਆਪਦੀ ਜਨਾਨੀ ਨਾਲ, ਤੇਰੀ ਜਨਾਨੀ ਦੀ ਲੜਾਈ ਆ ਤੇਰੇ ਨਾਲ, ਮੈਨੂੰ ਤਾਂ ਬੋਲਣ ਦਾ ਕੋਈ ਹੱਕ ਹੀ ਨਹੀਂ ਬਣਦਾ ਤੇਰਾ।
ਗੰਦ ਕਿਉਂ?
ਜਦੋਂ ਮੇਰੇ ਨਾਲ ਕੋਈ ਰਿਸ਼ਤਾ ਨਾਤਾ ਹੀ ਨਹੀਂ, ਮੈਂ ਕਹਿੰਦੀ ਆ ਵੀ ਤੂੰ ਮੇਰਾ ਕੁਝ ਨਹੀਂ ਲੱਗਦਾ, ਤੂੰ ਮੈਨੂੰ ਬੋਲ ਵੀ ਕਿਵੇਂ ਸਕਦਾ ਜਦੋਂ ਮੈਂ ਤੈਨੂੰ ਬੋਲਦੀ ਨਹੀਂ, ਕੁਝ ਕਹਿੰਦੀ ਨਹੀਂ। ਮੈਂ ਤਾਂ ਰੋਜ਼ ਮਾਤਾ ਨੂੰ ਕਹਿੰਦੀ ਆ ਵੀ ਭਾਈ ਨਾ ਬੋਲਿਆ ਕਰ ਰੋਜ਼, ਫਾਇਦਾ ਕੀ ਹੈ ਬੋਲਣ ਦਾ ਇਹੋ ਜਿਹੇ ਬੰਦੇ ਨੂੰ? ਜਿਹੜੇ ਬੰਦੇ ਨੇ ਸ਼ਰਮ ਹੀ ਲਾਤੀ, ਉਹਨੂੰ ਆਪਦੇ ਆਪ ਸ਼ਰਮ ਨਹੀਂ, ਉਹਨੂੰ ਬੋਲਣ ਦਾ ਕੋਈ ਫਾਇਦਾ ਨਹੀਂ।
ਕਹਿ ਮੈਂ ਫੇਰ ਵੀ ਚੱਲ ਕਹਿਤਾ ਵੀ ਕੋਈ ਨਾ ਤੂੰ ਗੱਲ ਕਰ ਲੈ।
ਫੇਰ ਵੀ ਮੈਂ ਮੰਮੀ ਨੂੰ ਕਿਹਾ ਵੀ ਚੱਕ ਲੈ ਫੋਨ, ਚੱਲ ਕੋਈ ਨਾ, ਵੀ ਖਬਰ ਆ ਭਾਈ ਇਹਨਾਂ ਦੀ ਸੁਲ੍ਹਾ ਹੋ ਜਾਵੇ, ਪਰ ਇਹ ਗੰਦਾ ਬੰਦਾ ਨਹੀਂ ਸੁਧਰ ਸਕਦਾ, ਨਾ ਇਹ ਕਿਸੇ ਦਾ ਬਣੇ। ਇਹ ਨਾਗ ਆ, ਡੰਗ ਮਾਰਦਾ ਨਾਗ, ਇਹੋ ਜਿਹਾ ਗੰਦਾ ਨਾਗ, ਇਹ ਡੰਗ ਮਾਰ ਕੇ ਜਾਂਦਾ ਨਾ ਅਗਲੇ ਦੇ, ਅਗਲਾ 2-3 ਮਹੀਨੇ ਡਿਪਰੈਸ਼ਨ 'ਚ ਚਲਿਆ ਜਾਂਦਾ ਬੰਦਾ ਇਹ ਜੀ। ਇਹ ਇੰਨਾ ਗੰਦ ਬੋਲਦਾ ਬਹੁਤ ਜ਼ਿਆਦਾ ਨਜਾਇਜ਼, ਬਿਨਾਂ ਮਤਲਬ।
ਦਾਰੂ ਪੀ ਕੇ।
ਗੰਦ ਬੋਲ ਤੂੰ ਆਪਦੀ ਮਾਂ ਨੂੰ ਤੇ ਆਪਦੀਆਂ ਭੈਣਾਂ ਨੂੰ, ਮੇਰਾ ਤੂੰ ਕੁਛ ਨਹੀਂ ਲੱਗਦਾ, ਮੈਨੂੰ ਗੰਦ ਬੋਲਦਾ, ਠੀਕ ਆ? ਜਿਹਨੂੰ ਮਰਜ਼ੀ ਬੋਲ, ਆਪਦੇ ਭੈਣ ਭਾਈਆਂ ਨੂੰ ਬੋਲ, ਆਪਦੀਆਂ ਮਾਵਾਂ ਭੈਣਾਂ ਨੂੰ ਬੋਲ, ਮੇਰੇ ਨਾਲ ਤੇਰਾ ਕੋਈ ਲਾਗਾ ਤੇਗਾ ਨਹੀਂ, ਕੋਈ ਰਿਸ਼ਤਾ ਨਹੀਂ, ਮੈਨੂੰ ਤੂੰ ਗੰਦ ਨਹੀਂ ਬੋਲ ਸਕਦਾ, ਠੀਕ ਆ? ਫਿਰ ਆਪਦੇ ਆਪ ਨੂੰ ਸੋਚ ਲਈ ਵੀ ਤੇਰਾ ਬਣੂਗਾ ਕੀ। ਨਾਲੇ ਪਹਿਲਾਂ ਤੇਰੇ ਨਾਲ ਹੋਈ ਆ, ਫਿਰ ਤੈਨੂੰ ਪਤਾ ਵੀ ਕੀ ਕੁੱਤੇ ਖਾਣੀ ਹੋਈ ਤੀ ਤੇਰੇ ਨਾਲ।
ਸਾਨੂੰ ਕੋਈ ਡਰ ਨਹੀਂ ਕਿਸੇ ਦਾ, ਅਸੀਂ ਸਹੀ ਆ ਤਾਂ ਸਹੀ ਆ। ਅਸੀਂ ਕੋਈ ਗਲਤ ਨਹੀਂ, ਅਸੀਂ ਕੋਈ ਲੁੱਚੇ ਲੰਡੇ ਨਹੀਂ, ਅਸੀਂ ਕੋਈ ਝੂਠ ਨਹੀਂ ਬੋਲਦੇ।
ਹਾਂ, ਅਸੀਂ ਬਰਦਾਸ਼ਤ ਨਹੀਂ ਕਰਦੇ।
ਜੋ ਸੱਚ ਆ ਤਾਂ ਸੱਚ ਆ, ਉਹ ਸੱਚ ਹੀ ਰਹੂਗਾ। ਤੇਰੇ ਵਰਗੇ ਗੰਦੇ ਤੇ ਝੂਠੇ ਇਨਸਾਨ ਨੂੰ ਕੋਈ ਨਹੀਂ ਕੁਛ ਟਿੱਚ ਸਮਝਦਾ। ਹੁਣ ਤੈਨੂੰ ਵੱਢਣਗੇ ਆ ਜੀ ਧੂਰੀ 'ਚ, ਤਾਂ ਲੋਕਾਂ ਦੇ ਪੈਸੇ ਦੇਣੇ ਨੇ। ਸਾਨੂੰ ਤਾਂ ਆਪ ਪਤਾ ਲੱਗਿਆ ਵੀ ਇਹਨੇ ਇੰਨੇ ਲੋਕਾਂ ਦੇ ਪੈਸੇ ਦੇਣੇ ਨੇ।
ਹਾਂ,
ਅਗਲੇ ਨੂੰ ਕੁੱਟਣ ਨੂੰ ਫਿਰਦੇ ਨੇ ਵੀ ਸਾਡੇ ਪੈਸੇ ਮੁੱਕਰ ਗਿਆ, ਵੀ ਸਾਡੇ ਪੈਸੇ ਨਹੀਂ ਦਿੰਦਾ।
ਫਿਰਦੇ ਨੇ, ਫਿਰਦੇ ਨੇ। 600 ਰੁਪਈਆ ਲੈ ਕੇ ਭੱਜ ਗਿਆ,
ਹਾਂ, ਵੀ ਸਾਡੇ ਪੈਸੇ ਨਹੀਂ ਦਿੰਦਾ, ਲੋਕ ਇਹਨੂੰ ਕੁੱਟਣ ਨੂੰ ਫਿਰਦੇ ਨੇ। ਮਰ ਜਾ ਕੁਛ ਖਾ ਕੇ।
ਸਮਾਨ ਸਮਾਨ ਲਦਾ ਕੇ। ਫੇਰ ਕਹਿੰਦਾ ਉਹ ਕਰਦੇ ਨੇ ਇਹ। ਉਹ ਤੂੰ ਤਾਂ ਸੌਂਦਾ ਮੇਰੀ ਬੇਇੱਜ਼ਤੀ ਕਰਾਤੀ।
ਦਫਾ ਕਰ ਇਹਨੂੰ ਗੰਦ ਨੂੰ।
ਹੈਂ।